ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਤੇ ਇਹ ਵੀਡੀਓ ਸੰਡੇ ਦੀ ਹੈ, ਜਿਸ ਦਿਨ ਹੋਈ ਜ਼ਬਰਦਸਤ ਅੰਬਾਲੇ 'ਚ ਬਾਰਿਸ਼। ਸਵੇਰ ਦਾ ਟਾਈਮ ਸੀ, ਸਵੇਰ ਦੇ 5:45 ਵੱਜ ਰਹੇ ਸੀ ਜਦੋਂ ਬੱਦਲ ਪੂਰਾ ਘਿਰਿਆ ਹੋਇਆ ਸੀ। ਤੇ ਬਾਅਦ 'ਚ ਪਤਾ ਲੱਗਿਆ 3 ਵਜੇ ਦੀ ਬਾਰਿਸ਼ ਆ ਰਹੀ ਸੀ। 3 ਵਜੇ ਵੀ ਮੀਂਹ ਆਇਆ ਤੇ ਕਿਣਮਿਣ ਕਿਣਮਿਣ ਚੱਲ ਰਿਹਾ ਸੀ। ਲੇਕਿਨ ਹੁਣ ਜਿਹੜਾ ਬੱਦਲ ਆਇਆ ਏ, ਉਹ ਇੰਨਾ ਜ਼ਿਆਦਾ ਕਾਲਾ ਸੀ ਕਿ ਲੱਗ ਰਿਹਾ ਸੀ ਬਾਰਿਸ਼ ਬਹੁਤ ਤੇਜ਼ ਹੋਣੀ ਹੈ। ਲਓ ਜੀ, ਬਾਰਿਸ਼ ਹੋ ਗਈ ਸਟਾਰਟ। ਮੀਂਹ ਦਾ ਰੁਖ ਬਹੁਤ ਤੇਜ਼ ਸੀ, ਕਿਉਂਕਿ ਹਵਾ ਨਹੀਂ ਸੀ। ਵੈਸੇ ਹਵਾ ਨਾ ਹੋਣੇ ਕਰਕੇ ਪਾਣੀ ਦੀ ਛਣਕਾਟ ਇਤਨੀ ਜ਼ਿਆਦਾ ਸੀ, ਤੇਜ਼ ਰਫ਼ਤਾਰ ਨਾਲ ਬਾਰਿਸ਼ ਆਈ। ਅਤੇ ਬਾਰਿਸ਼ ਐਂ ਸੀ ਕਿ ਚਲੋ ਘੰਟਾ ਡੇਢ ਘੰਟਾ ਵਰਸ ਕੇ ਹਟ ਜਾਣਾ, ਜਿਵੇਂ ਅੱਗੇ ਵਰਸ ਲੈਂਦਾ ਹੈ, ਥੋੜ੍ਹਾ ਮੋਟਾ ਹੋ ਜਾਣਾ ਜ਼ਿਆਦਾ, ਲੇਕਿਨ ਇਸ ਵਾਰ ਤਾਂ ਹੱਦ ਏ ਚੱਕ ਦਿੱਤੀ। ਬਾਰਿਸ਼ ਲਗਾਤਾਰ 5:45 ਵਜੇ ਤੋਂ 9 ਵਜੇ ਤੱਕ ਮੀਂਹ ਪੈਂਦਾ ਰਿਹਾ ਅਤੇ ਇੰਨਾ ਜ਼ਿਆਦਾ ਮੀਂਹ ਪਿਆ ਨਾ, ਅਤੇ ਉਹੀ ਚੀਜ਼ਾਂ ਯਾਦ ਆ ਮਾਇੰਡ 'ਚ ਘੁੰਮ ਰਹੀ ਸੀ ਜੋ ਪਿਛਲੇ ਵਾਰ ਹੋਈ ਸੀ। ਪਿਛਲੀ ਗਰਮੀਆਂ 'ਚ 3 ਦਿਨ ਬਾਰਿਸ਼ ਹੋਈ ਸੀ, ਜਿਨ੍ਹਾਂ ਨੇ ਪੂਰਾ ਅੰਬਾਲਾ ਡੁਬੋ ਕੇ ਧਰ ਦਿੱਤਾ ਸੀ, ਜਲ ਥਲ ਕਰ ਦਿੱਤਾ ਸੀ। ਅਤੇ ਉਸੀ ਮਾਹੌਲ 'ਚੋਂ ਅੱਜ ਫੇਰ ਗੁਜ਼ਰੇ ਆਪਾਂ। ਅਤੇ ਜਿਵੇਂ ਮੈਂ ਬਾਹਰ ਨਿਕਲੀ ਤਾਂ ਬਾਹਰ ਉੱਦਾਂ ਦਾ ਹੀ ਮਾਹੌਲ ਸੀ। ਦੇਖੋ ਜੀ, ਸਾਡੀ ਸੜਕ 'ਤੇ ਪਾਣੀ ਆ ਗਿਆ ਸੀ, ਪੂਰੀ ਕਲੋਨੀ ਦੀ ਗਲੀ ਦੇ ਵਿੱਚ ਪਾਣੀ ਫਿਰ ਰਿਹਾ ਸੀ, ਖੇਤ ਤਾਂ ਭਰੇ ਹੀ ਗਏ ਸੀ। ਅਤੇ ਉੱਧਰ ਟੈਨਸ਼ਨ ਇਹ ਸੀ, ਇਹਨਾਂ ਦੇ ਪਾਪਾ ਵੀ ਘਰ ਨਹੀਂ ਸੀ, ਉਹ ਇੱਕ ਦਿਨ ਪਹਿਲਾਂ ਹੀ ਬਾਹਰ ਘੁੰਮਣ ਗਏ ਹੋਏ ਸੀ। ਅਤੇ ਮੈਂ ਅਤੇ ਬੱਚੇ ਅਤੇ ਦਾਦਾ ਦਾਦੀ ਇਹਦੇ, ਅਸੀਂ ਘਰ ਇਕੱਲੇ ਸੀ। ਬਸ ਦਿਮਾਗ 'ਚ ਇਹੀ ਚੱਲ ਰਿਹਾ ਸੀ, ਕੋਈ ਐਮਰਜੈਂਸੀ ਆ ਗਈ, ਅਗਰ ਪਾਣੀ ਜ਼ਿਆਦਾ ਵੱਧ ਗਿਆ, ਕਦੇ ਘਰਾਂ ਦੇ ਅੰਦਰ ਨਾ ਵੜ ਜਾਵੇ। ਅਤੇ ਸਭ ਤੋਂ ਜ਼ਿਆਦਾ ਟੈਨਸ਼ਨ ਹੋ ਰਹੀ ਸੀ ਕਿ ਕਰਾਂਗੇ ਕੀ, ਕਿਉਂਕਿ ਅਗਰ ਘਰ 'ਚ ਇਹਨਾਂ ਦੇ ਪਾਪਾ ਹੁੰਦੇ ਤਾਂ ਮੈਨੂੰ ਟੈਨਸ਼ਨ ਇੰਨੀ ਨਹੀਂ ਹੁੰਦੀ, ਪਰ ਅੱਜ ਟੈਨਸ਼ਨ ਨਾਲ ਦਿਮਾਗ ਖਰਾਬ ਹੋਇਆ ਪਿਆ ਸੀ। ਉੱਧਰ ਪਾਣੀ ਦੇਖ ਦੇਖ ਕੇ ਡਰ ਲੱਗ ਰਿਹਾ ਸੀ, ਕਿਉਂਕਿ ਮੈਨੂੰ ਬੜਾ ਡਰ ਲੱਗਦਾ ਜਦੋਂ ਇਹ ਹੜ੍ਹ ਦਾ ਮੌਸਮ ਉਹ ਹੁੰਦਾ ਹੈ, ਹੜ੍ਹ ਹੁੜ੍ਹ ਆਉਂਦੇ ਨੇ। ਵੀ ਪਿਛਲੀ ਵਾਰ ਸੱਪਾਂ ਦਾ, ਇੰਨੇ ਜ਼ਿਆਦਾ ਸੱਪ ਦੇਖੇ ਸੀ ਨਾ, ਡਰ ਲੱਗਦਾ ਸੀ ਬਾਹਰ ਪੈਰ ਧਰਦੇ ਹੋਏ। ਬੜੀ ਮੁਸ਼ਕਲ ਨਾਲ ਬਚੀ ਸੀ ਮੈਂ, ਬਚੇ ਸੀ ਪਿਛਲੇ ਵਾਰ ਅਸੀਂ, ਪਾਣੀ ਅੰਦਰ ਵੜਨ ਵਾਲਾ ਸੀ, ਪੂਰਾ ਰੈਂਪ ਕਵਰ ਹੋ ਗਿਆ ਸੀ, ਪਰ ਪਰਮਾਤਮਾ ਦੀ ਕਿਰਪਾ ਅਰਦਾਸਾਂ ਨਾਲ ਅਸੀਂ ਬਚ ਗਏ ਸੀ, ਨਹੀਂ ਪਾਣੀ ਅੰਦਰ ਜਾਣਾ ਸੀ। ਅਤੇ ਇਹੀ ਕੰਮ ਇਹ ਬੇਜ਼ੁਬਾਨਾਂ ਨਾਲ ਹੋ ਰਿਹਾ ਸੀ। ਦੇਖ ਕਿਵੇਂ ਸਰ ਢੱਕਣ ਲਈ ਛੱਤ ਢੂੰਡਦੇ ਪਏ ਨੇ। ਇੱਧਰ ਸਾਡੇ ਕੰਮ ਚੱਲ ਰਿਹਾ ਸੀ, ਇੱਧਰ ਵੜੇ ਵਿਚਾਰੇ, ਉੱਧਰ ਸਾਰੀਆਂ ਛੱਤਾਂ ਉਤਰੀਆਂ ਹੋਈਆਂ ਸੀ, ਫੇਰ ਇਹ ਵਿਚਾਰੇ ਇੱਧਰ ਗਏ। ਦੋ ਤਿੰਨ ਤਾਂ ਸਾਡੇ ਘਰ ਦੇ ਵਿੱਚ ਵੀ ਬੈਠੇ ਸੀ। ਮੇਰੇ ਕੋਲ ਵੀ ਇੰਨੀ ਜਗ੍ਹਾ ਨਹੀਂ ਸੀ ਇਹਨਾਂ ਨੂੰ ਅੰਦਰ ਬਿਠਾਉਣ ਦੀ। ਜਿੰਨੀ ਕੁ ਹੋਈ ਮੈਂ ਉਨੀ ਕੁ ਉਹਨਾਂ ਨੂੰ ਛੱਤ ਦੇਈ, ਕਿਉਂਕਿ ਇਸ ਵਕਤ ਸਾਰਿਆਂ ਦੇ ਵਕਤ ਪਾ ਦਿੱਤਾ ਪਰਮਾਤਮਾ ਨੇ। ਅਤੇ ਜੇ ਇਹਨਾਂ ਦੇ ਪਾਪਾ ਹੋਣ ਹੈ ਨਾ, ਥੋੜ੍ਹਾ ਜਿਹਾ ਹੌਸਲਾ ਹੋ ਜਾਂਦਾ ਹੈ। ਲੇਕਿਨ ਇਸ ਟਾਈਮ ਮੈਂ ਬਹੁਤ ਜ਼ਿਆਦਾ ਦਿਮਾਗ ਖਰਾਬ ਹੋਇਆ ਪਿਆ ਸੀ, ਕਿਉਂਕਿ ਅੰਦਰ ਵੀ ਸੀੜੀਆਂ ਦੇ ਉੱਤੋਂ ਪਾਣੀ ਐਂ ਆ ਰਿਹਾ ਸੀ ਜਿਵੇਂ ਉੱਪਰੋਂ ਝਰਨਾ ਵਹਿੰਦਾ ਹੈ, ਕਿਉਂਕਿ ਬਾਛੜ ਇੰਨੀ ਜ਼ਿਆਦਾ ਤੇਜ਼ ਸੀ, ਸੀੜੀਆਂ ਦੇ ਉੱਤੋਂ ਪਾਣੀ ਨੀਚੇ ਆ ਰਿਹਾ ਸੀ। ਅਤੇ ਇੱਥੋਂ ਮੈਂ ਜਦੋਂ ਅੰਦਰ ਗਈ, ਫਿਰ ਮੇਰੀ ਡਿਊਟੀ ਅੰਦਰ ਲੱਗੀ, ਲਗਾਤਾਰ ਵਾਈਪਰ ਨਾਲ ਪਾਣੀ ਕੱਢਿਆ। ਦੇਖੋ ਜੀ, ਪਾਣੀ ਦੇਖ ਕੇ ਤੁਸੀਂ ਦੇਖ ਸਕਦੇ ਹੋ, ਘੰਟੇ ਦੇ ਵਿੱਚ ਇੰਨਾ ਮੀਂਹ ਨਾਲ ਪਾਣੀ ਭਰ ਗਿਆ। ਅਤੇ ਜਦੋਂ ਇਹ 9 ਵਜੇ ਤੱਕ ਚੱਲੂਗੀ ਤਾਂ ਕਿੰਨਾ ਪਾਣੀ ਭਰ ਜੂਗਾ। ਅਤੇ ਬਸ ਇਹੀ ਹੈ, ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਹੁਣ ਸਾਨੂੰ ਉਹ ਮਾਹੌਲ ਦੇ ਵਿੱਚ ਨਹੀਂ ਜੀਣਾ ਜਿਹੜੇ ਪਹਿਲਾਂ ਅਸੀਂ ਦੇਖਿਆ ਹੈ। ਪਤਾ ਨਹੀਂ ਪਰਮਾਤਮਾ ਨੂੰ ਕੀ ਹੈ, ਕਈ ਕਈ ਏਰੀਆ ਦੇ ਵਿੱਚ ਤਾਂ ਬਰਸਾਂਦਾ ਹੀ ਨਹੀਂ, ਜਿੱਧਰ ਬਰਸਾਂਦਾ ਹੈ ਉੱਧਰ ਡੋਬਣੇ ਦਾ ਖਿਆਲ ਰੱਖ ਕੇ ਬਰਸਾਂਦਾ ਕਿ ਹੁਣ ਸਾਰਿਆਂ ਨੂੰ ਡੁਬੋਣਾ। ਦੇਖੋ ਜੀ, ਸਾਡੇ ਖੇਤ ਸੀ, ਇਹ ਖਾਲੀ ਖੇਤ ਸੀ, ਜਿਹੜੇ ਹੁਣ ਪੂਰੀ ਤਰ੍ਹਾਂ ਪਾਣੀ ਨਾਲ ਭਰ ਚੁੱਕੇ ਨੇ। ਅਤੇ ਸਾਡੇ ਘਰ ਦੇ ਤਰਫ ਪਾਣੀ ਆ ਰਿਹਾ ਹੈ ਕਿ ਖੇਤ ਪੂਰੇ ਉਛਲ ਚੁੱਕੇ ਨੇ। ਅਤੇ ਹੁਣ ਇਹ ਸੜਕ ਦੀ ਤਰਫ ਆ ਰਿਹਾ ਕਿ ਪਾਣੀ ਨੂੰ ਤਾਂ ਲੰਘਣ ਵਾਸਤੇ ਰਸਤਾ ਚਾਹੀਦਾ ਹੈ, ਉਹ ਆਪਣਾ ਰਸਤਾ ਖੁਦ ਬਣਾ ਲੈਂਦਾ ਹੈ। ਭਾਵੇਂ ਰਸਤੇ 'ਚ ਆਪਾਂ ਕਿੰਨਾ ਮਰਜ਼ੀ ਅੜਚਨਾਂ ਅੜਾ ਲਈਏ, ਉਹ ਰਸਤਾ ਬਣਾ ਕੇ ਲੰਘਦਾ ਹੀ ਲੰਘਦਾ ਹੈ। ਇੱਧਰ ਖੇਤ ਦੇਖੋ ਭਰ ਚੁੱਕੇ ਨੇ, ਵੈਸੇ ਗੋਹਰ ਗੋਹਰ ਰਹਿ ਗਈ ਹੈ ਸਾਡੀ ਜਿਹੜੀ। ਜਦੋਂ ਮੀਂਹ ਰੁਕਿਆ ਤਾਂ ਫਿਰ ਮੈਂ, lucky ਸਵੇਰ ਸਵੇਰ ਦਾ ਤੰਗ ਹੋ ਰਿਹਾ ਸੀ। ਜਦੋਂ ਦਾ ਇਹ ਉੱਠਿਆ ਸੀ ਸਵੇਰੀ, ਇਹ ਵਾਸ਼ਰੂਮ ਨਹੀਂ ਗਿਆ ਸੀ ਅਤੇ ਇਹਨੂੰ ਆਦਤ ਹੈ, ਇਹ ਬਾਹਰ ਘੁੰਮ ਕੇ ਵਾਸ਼ਰੂਮ ਕਰਦਾ ਹੈ। ਅੱਧੇ ਡੋਗੀ ਹੁੰਦੇ ਆ, ਚਲੋ ਵਿਹੜੇ ਵੂਹੜੇ ਦੇ ਵਿੱਚ ਕਰਾ ਲੈਂਦੇ ਆ, ਲੇਕਿਨ ਇਹਦੀ ਆਦਤ ਹੈ ਬਾਹਰ ਇੱਧਰਲੇ ਏਰੀਏ ਦੇ ਵਿੱਚ ਹੀ ਜਾਂਦਾ ਹੈ। ਅਤੇ ਮੈਨੂੰ ਪਤਾ ਮੈਂ ਕਿਵੇਂ ਪਾਣੀ ਦੇ ਵਿੱਚ ਲੈ ਕੇ ਗਈ, ਮੈਨੂੰ ਇੰਨਾ ਡਰ ਲੱਗ ਰਿਹਾ ਸੀ ਪਾਣੀ ਦੇ ਵਿੱਚ। ਜਦੋਂ ਮੈਂ ਇਹਨੂੰ ਲੈ ਕੇ ਲੰਘੀ, ਥੋੜ੍ਹੀ ਜਿਹੀ ਹਿੰਮਤ ਆ ਗਈ ਕਿ ਸਾਡੇ ਪੜੋਸ ਦੀਆਂ ਜਿਹੜੀ ਲੇਡੀਜ਼ ਸ਼ਿਵ ਮੰਦਰ ਜਾਂਦੀਆਂ ਨੇ, ਉਹ ਜਾ ਰਹੀਆਂ ਸੀਆਂ ਸਾਡੇ ਘਰ ਦੇ, ਉਹਨਾਂ ਨੂੰ ਦੇਖ ਕੇ ਥੋੜ੍ਹਾ ਹੌਸਲਾ ਆਇਆ ਮੈਨੂੰ ਪਾਣੀ 'ਚ ਲੰਘਣ ਦਾ। ਨਹੀਂ ਮੈਨੂੰ ਡਰ ਲੱਗ ਰਿਹਾ ਸੀ ਕਿ ਪਾਣੀ ਚਾਰੇ ਪਾਸੇ ਪਾਣੀ ਪਾਣੀ ਨਜ਼ਰ ਆ ਰਿਹਾ ਸੀ, ਜਿੱਧਰ ਵੀ ਨਿਗਾਹ ਮਾਰੀਏ ਸਿਰਫ ਪਾਣੀ ਦਿਸਦਾ ਸੀ। ਅਤੇ ਗੋਹਰ ਦੇ ਵਿੱਚ ਐਂ ਡਰ ਲੱਗਦਾ ਕਦੀ ਪੈਰਾਂ ਦੇ ਵਿੱਚ ਕੋਈ ਸੱਪ ਜਾਂ ਕੋਈ ਜ਼ਹਿਰੀਲਾ ਕੀੜਾ ਜਾਂ ਕੁਝ ਆ ਨਾ ਜਾਵੇ ਜਿਹੜਾ ਕੱਟ ਲਏ ਪੈਰਾਂ ਨੂੰ। ਅਤੇ ਪਰ lucky ਦੀ ਵੀ ਮਜਬੂਰੀ ਸਮਝਣੀ ਪੈ ਰਹੀ ਸੀ। lucky ਵਿਚਾਰਾ ਜੇ ਅਗਰ ਇਹਦੇ ਪਾਪਾ ਹੁੰਦੇ, ਆਪਣੇ ਆਪ ਲੈ ਜਾਣੇ ਸੀ। ਅਤੇ ਫਿਰ ਅੰਦਰ ਆਈ, ਅੰਦਰ ਆ ਕੇ ਜੋਬਨ ਨੇ ਇੱਕ ਨਵਾਂ ਔਡਰ ਲਾ ਦਿੱਤਾ ਕਿ ਆਲੂ ਦੇ ਪਰਾਂਠੇ ਖਾਣੇ ਆ, ਕਿ ਕਈਆਂ ਨੂੰ ਹੁੰਦਾ ਹੈ ਬੱਚਿਆਂ ਨੂੰ ਜੀ ਬਾਰਿਸ਼ ਦਾ ਮੌਸਮ ਠੰਡਾ ਕੁਝ ਨਾ ਕੁਝ ਬਣਾ ਕੇ ਦੇਵੇ। ਅਤੇ ਵੈਸੇ ਟੈਨਸ਼ਨ ਦੇ ਮਾਹੌਲ ਦੇ ਵਿੱਚ ਫਿਰ ਮੈਂ ਇਹ ਸੀ ਕਿ ਇਹਨਾਂ ਦੇ ਪਾਪਾ ਵੀ ਨਹੀਂ ਹੈਗੇ ਘਰ, ਫਿਰ ਇਹਨੇ ਜਿੱਦ ਕਰਨ, ਰਾਤੀ ਵੀ ਬਹੁਤ ਰੋਇਆ ਸੀ, ਇਹ ਨਾਲ ਜਾਣੇ ਦੀ ਜਿੱਦ ਕਰ ਰਿਹਾ ਸੀ। ਗੁਰਬਾਣੀ ਗਈ ਸੀ ਇਹਨਾਂ ਦੇ ਨਾਲ, ਅਤੇ ਇਸ ਕਰਕੇ ਮੈਨੂੰ ਹਰ ਜਿੱਦ ਇਸਕੀ ਪੂਰੀ ਕਰਨੀ ਪਈ ਅਤੇ ਮੈਨੂੰ ਇਹਨੂੰ ਆਲੂ ਦੇ ਪਰਾਂਠੇ ਵੀ ਬਣਾ ਕੇ ਦੇਣੇ ਪਏ। ਇਹ ਅਸੀਂ ਛੱਤ ਦੇ ਉੱਪਰੋਂ ਦੇਖ ਰਹੇ ਸੀ। ਦੇਖੋ ਜੀ, ਇਹ ਸਾਰਾ ਏਰੀਆ ਸਾਡਾ ਪਾਣੀ ਪਾਣੀ ਦਿਸੂਗਾ, ਜਿੱਥੇ ਤੱਕ ਨਿਗਾਹ ਜਾਊਗੀ। ਸਾਡਾ ਘਰ ਪਾਣੀ ਦੇ ਵਿਚਕਾਰ ਹੈ। ਦੇਖੋ, ਆਲੇ ਦੁਆਲੇ ਖੇਤ ਖੇਤ ਨੇ। ਇਹ ਸਰਕਾਰੀ ਜ਼ਮੀਨ ਹੈ ਜਿਹੜੀ, ਇਹ ਸਾਰੀ ਪਾਣੀ ਨਾਲ ਭਰੀ ਹੋਈ ਹੈ। ਇੱਕ ਸਰਕਾਰ ਦੀ ਸਮਝ ਨਹੀਂ ਆਉਂਦੀ, ਇਹ ਸਰਕਾਰੀ ਪ੍ਰੋਪਰਟੀ ਇੰਨੀ ਜ਼ਿਆਦਾ ਖਾਲੀ ਪਈ ਹੈ, ਕਮ ਤੋਂ ਕਮ ਇੱਥੇ ਕੁਝ ਬਣਾ ਦਿਓ ਤਾਂ ਜੋ ਸਾਡਾ ਵੀ ਪਾਣੀ ਤੋਂ ਛੁਟਕਾਰਾ ਹੋ ਜਾਵੇ, ਕਿ ਸਾਰੇ ਪਾਸੇ ਦਾ ਪਾਣੀ ਇੱਧਰ ਹੀ ਗਿਰਦਾ ਹੈ ਅਤੇ ਇਹ ਆਬਾਦੀ ਨੂੰ ਜ਼ਿਆਦਾ ਪਰੇਸ਼ਾਨੀ ਛਿੜ ਜਾਂਦੀ ਹੈ ਜਿੱਥੇ ਲੋਕ ਵਸਦੇ ਹੁੰਦੇ ਨੇ। ਅਤੇ ਦੇਖੋ ਜੀ, ਪਾਣੀ ਨਾਲ ਇਹ ਖੇਤ ਤਾਂ ਪੂਰੇ ਭਰ ਗਏ ਨੇ, ਕੁਝ ਨਹੀਂ ਨਜ਼ਰ ਆਉਂਦਾ। ਇਹ ਛੱਤ ਉੱਪਰ ਤੋਂ ਦੇਖ ਰਹੇ ਸੀ ਅਸੀਂ ਅਤੇ ਆਪਣੀਆਂ ਕੰਧਾਂ ਤੋਂ ਥੋੜ੍ਹੀ ਦੂਰ ਹੈ। ਜੇ ਕੰਧਾਂ ਨੂੰ ਪਾਣੀ ਲੱਗ ਗਿਆ, ਡਰ ਲੱਗਦਾ ਕਿਤੇ ਨੀਹਾਂ ਦੇ ਵਿੱਚ ਪਾਣੀ ਨਾ ਚਲਿਆ ਜਾਵੇ। ਮਿੱਟੀ ਵੀ ਆਪਾਂ ਆਏ ਵਾਰ ਲਾਉਂਦੇ ਹਾਂ ਕੰਧਾਂ ਦੇ ਨੇੜੇ ਇਸੀ ਡਰ ਕਰਕੇ। ਇਸ ਵਾਰ ਸੋਚਿਆ ਸੀ ਸ਼ਾਇਦ ਐਤਕੀ ਨਾ ਰੱਬ ਇੱਦਾਂ ਦੇ ਹਾਲਾਤ ਖੜ੍ਹੇ ਕਰੇ ਜਿਹੜੇ ਪਿਛਲੇ ਵਾਰ ਕਰੂਗਾ, ਕਿ ਥੋੜ੍ਹਾ ਰਹਿਮ ਕਰੂਗਾ, ਲੇਕਿਨ ਪਰਮਾਤਮਾ ਨੇ ਇਹ ਖਹਿੜਾ ਛੱਡਣਾ ਹੀ ਨਹੀਂ। ਸ਼ਾਇਦ ਉਹ ਦਿਨ ਭੁੱਲਣ ਨਹੀਂ ਦੇਣੇ ਜੋ ਪਿਛਲੇ ਸਾਲ ਦੇਖੇ ਸੀ। ਅਤੇ ਆਪਾਂ ਇਹ ਦੇਖ ਕੇ ਨਾ ਆਲੇ ਦੁਆਲੇ ਡਰ ਲੱਗ ਰਿਹਾ ਸੀ ਕਿ ਹੁਣ ਪੱਕੇ ਸੱਪ, ਹੋਰ ਜ਼ਹਿਰੀਲੇ ਕੀੜੇ ਜਾਂ ਲਾ ਲਓ ਕੋਈ ਜ਼ਹਿਰੀਲੀਆਂ ਮੱਛਰ ਮੱਖੀਆਂ ਅਤੇ ਸਾਡੇ ਘਰਾਂ 'ਚ ਜ਼ਰੂਰ ਐਂਟਰ ਹੋਣਗੀਆਂ ਅਤੇ ਬਹੁਤ ਡਰ ਲੱਗਦਾ ਹੈ ਜੀ। ਇਸ ਕਰਕੇ ਮੈਂ ਸਾਰਾ ਦਿਨ ਬੱਚਿਆਂ ਨੂੰ ਬਾਹਰ ਨਹੀਂ ਨਿਕਲਣ ਦਿੰਦੀ, ਕਿਉਂਕਿ ਡਰ ਲੱਗਦਾ ਹੈ ਕੋਈ ਚੀਜ਼ ਕੱਟ ਨਾ ਲਵੇ, ਕਿਉਂਕਿ ਜੋਬਨ ਦੀ ਆਦਤ ਹੈ, ਹੁਣ ਵੀ ਸਾਈਕਲ ਲੈ ਕੇ ਕਹਿ ਰਿਹਾ ਸੀ, "ਮੰਮਾ, ਥੋੜ੍ਹੀ ਦੇਰ ਖੇਡ ਆਵਾਂ, ਬਾਹਰ ਸਾਰੇ ਬੱਚੇ ਖੇਡ ਰਹੇ ਨੇ।" ਲੇਕਿਨ ਮੈਂ ਮਨਾ ਕਰ ਦਿੱਤਾ, ਕਿਉਂਕਿ ਐਸੀ ਕੱਚੀ ਮੌਸਮ 'ਚ ਭਰੋਸਾ ਨਹੀਂ ਹੁੰਦਾ। ਅਤੇ ਕੰਮ ਕੁੰਮ ਮੈਂ ਨਿਬੇੜ ਦਿੱਤਾ ਸੀ। ਇਹ ਟਾਈਮ ਦੁਪਹਿਰ ਦਾ ਸੀ, ਸਾਫ਼ ਸਫਾਈਆਂ ਕੀਤੀਆਂ। ਮੀਂਹ ਤੋਂ ਬਾਅਦ ਸਾਫ਼ ਸਫਾਈਆਂ ਕਰਨ 'ਚ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਸਾਫ਼ ਸਫਾਈਆਂ ਕਰਕੇ ਅਜੇ ਮੈਂ ਅੰਦਰ ਹੀ ਐਂਟਰ ਹੋਈ ਸੀ ਬਾਹਰ ਦੇ ਪੋਚੇ ਨਿਬੇੜ ਕੇ, ਅਤੇ ਇੰਨੇ 'ਚ ਦੇਖੋ ਬੱਦਲ ਆ ਗਿਆ ਫਿਰ ਤੋਂ, ਕਾਲਾ ਸ਼ਾਹ ਬੱਦਲ। ਅਤੇ ਇਹੀ ਮੈਂ ਬੱਚਿਆਂ ਨੂੰ ਕਹਿ ਰਹੀ ਸੀ, ਅੱਜ ਨਹੀਂ ਛੱਡਦਾ, ਅੱਜ ਸਾਰਿਆਂ ਨੂੰ ਡੁਬੋ ਕੇ ਛੱਡੂਗਾ। ਇੱਧਰੋਂ ਦੇਖੋ, ਗੁਰਦੁਆਰੇ ਵਾਲੀ ਸਾਈਡ ਤੋਂ, ਸਾਡਾ ਪਿੰਡ ਹੈ ਇੱਧਰ ਸੋਂਡਾ, ਇੱਧਰੋਂ ਆ ਰਿਹਾ ਸੀ। ਆਪਾਂ ਕਲੋਨੀਆਂ ਦੇ ਵਿੱਚ ਵੱਸਦੇ ਹਾਂ, ਕਲੋਨੀਆਂ ਦੇ ਵਿੱਚ ਇੱਥੇ ਖੜ੍ਹ ਕੇ ਦੇਖ ਰਹੇ ਸੀ, ਗੁਰਦੁਆਰਾ ਐਨ ਨਜ਼ਰ ਆ ਰਿਹਾ ਸੀ, ਕਿਉਂਕਿ ਕਾਲਾ ਸ਼ਾਹ ਬੱਦਲ ਆ ਰਿਹਾ ਸੀ ਅਤੇ ਬਾਰਿਸ਼ ਹੁਣ ਫਿਰ ਜ਼ਬਰਦਸਤ ਹੋਣੀ ਹੈ, ਵੈਸੇ ਇਹ ਅਨੁਮਾਨ ਅਸੀਂ ਲਗਾ ਲਿਆ ਸੀ। ਕਿਨ ਮਿਨ ਕਣੀਆਂ ਸਟਾਰਟ ਹੋ ਗਈਆਂ ਅਤੇ ਮੈਂ ਅੰਦਰ ਐਂਟਰ ਹੋ ਗਈ, ਕਿਉਂਕਿ ਬੜਾ ਮਨ ਦੁਖੀ ਹੋ ਰਿਹਾ ਸੀ ਕਿ ਸਵੇਰ ਦੇ ਪਰੇਸ਼ਾਨ ਹੋਏ ਪਏ ਨੇ ਅਤੇ ਰੱਬ ਹੁਣ ਵੀ ਨਹੀਂ ਹਟ ਰਿਹਾ ਅਤੇ ਰੱਬ ਨੇ ਫਿਰ ਦੁਬਾਰਾ ਰੁਖ ਕਰ ਲਿਆ ਬਾਰਿਸ਼ ਦਾ। ਅਤੇ ਇਹ ਇਕੱਲਾ ਹੈ ਨਹੀਂ ਸਾਡੀ ਕਲੋਨੀ। ਮੈਂ ਸ਼ਾਮ ਨੂੰ ਜਦੋਂ ਵੀਡੀਓ ਲੋਕਾਂ ਨੇ ਆਪਣੇ ਵਟਸਐਪਾਂ 'ਤੇ ਅਪਲੋਡ ਕੀਤੀਆਂ ਹੋਈਆਂ ਸੀ, ਸਾਰੇ ਅੰਬਾਲਾ ਡੁਬੋਇਆ ਪਿਆ ਹੈ। ਕੱਪੜਾ ਮਾਰਕੀਟ ਦਾ ਹਾਲ ਲਾ ਲਓ, ਜਗਾਧਰੀ ਗੇਟ ਦਾ ਹਾਲ ਲਾ ਲਓ, ਜਾਂ ਕੋਈ ਇੱਕ ਦੋ ਏਰੀਏ ਜਿਹੜੇ ਨੇ ਉਹ ਸਾਰੇ ਡੁੱਬੇ ਪਏ ਨੇ। ਅਤੇ ਇਹਨਾਂ ਦੇ ਪਾਪਾ ਉਸ ਦਿਨ ਰਾਤ ਨੂੰ ਸੰਡੇ ਨੂੰ 10:45 ਦੇ ਟਾਈਮ ਹੋ ਗਿਆ ਸੀ ਜਦੋਂ ਆਏ ਸੀ। ਇਹ ਦੇਖੋ ਜੀ, ਬਾਰਿਸ਼ ਹੋ ਗਈ ਸ਼ੁਰੂ ਅਤੇ ਬਾਰਿਸ਼ ਇੰਨੀ ਜ਼ਬਰਦਸਤ ਹੈ। ਦੇਖੋ ਜੀ, ਇਹ ਖੇਤ ਨੇ ਸਾਡੇ ਨੇੜੇ ਅਤੇ ਖੇਤ ਮੈਂ ਕੰਧ ਦੇ ਉੱਤੋਂ ਦੀ ਦੇਖ ਰਹੀ ਸੀ, ਦੇਖ ਕੇ ਐਂ ਲੱਗਦਾ ਜਿਵੇਂ ਇੱਥੇ ਨਦੀ ਚੱਲ ਰਹੀ ਹੋਵੇ ਅਤੇ ਨਦੀ ਦੇ ਨੇੜੇ ਸਾਡਾ ਘਰ ਹੋਵੇ। ਅਤੇ ਪਾਣੀ ਦੀ ਛਣਕਾਟ ਇੰਨੀ ਡਰਾਵਣੀ ਸੀ, ਡਰ ਲੱਗ ਰਿਹਾ ਸੀ ਕਿ ਕਿੰਨਾ ਜ਼ਬਰਦਸਤ ਬੜੀ ਬੜੀ ਬੂੰਦਾਂ, ਐਂ ਕੰਨਾਂ 'ਚ ਸ਼ੋਰ ਹੋ ਰਿਹਾ ਸੀ ਦਬੜ ਦਬੜ ਕਿ ਜਿਵੇਂ ਪਤਾ ਨਹੀਂ ਟਨਾਂ ਦੇ ਹਿਸਾਬ ਸਿਰ ਪਾਣੀ ਗਿਰ ਰਿਹਾ ਹੋਵੇ ਉੱਪਰ ਤੋਂ। ਔਰ ਇਹ ਚੀਜ਼ ਇੱਧਰ ਤੋਂ ਹੋ ਰਿਹਾ ਸੀ ਕਿ ਇੱਧਰ ਦਾ ਅਗਰ ਪਾਣੀ ਹੋਰ ਵੱਧ ਗਿਆ ਤਾਂ ਉਈਓ ਕੰਧਾਂ ਨੂੰ ਨਾ ਲੱਗ ਜਾਵੇ, ਤੇ ਡਰ ਇੰਨਾ ਜ਼ਿਆਦਾ, ਮੈਂ ਕਹਿ ਰਹੀ ਕਦੇ ਜ਼ਿੰਦਗੀ 'ਚ ਡਰੀ ਨਹੀਂ ਜਿੰਨਾ ਉੱਦਣ ਡਰੇ ਪਾਣੀ ਨੂੰ ਦੇਖ ਦੇਖ ਕੇ। ਤੇ ਬਹੁਤ ਜ਼ਿਆਦਾ ਟੈਨਸ਼ਨ ਦਾ ਮਾਹੌਲ ਸੀ ਸਾਡੇ ਘਰ 'ਚ, ਹਰ ਘਰ 'ਚ ਹੀ ਹੋਏ ਸੀ ਜਿਹੜੇ ਨੂੰ ਪਾਣੀ ਤੋਂ ਦਿੱਕਤ ਹੈ। ਤੇ ਮੈਂ ਫਿਰ ਬਾਹਰ ਰੋਟੀਆਂ ਬਚੀ ਹੋਈ ਡੋਗੀਆਂ ਨੂੰ ਪਾਣ ਗਈ ਸੀ। ਦੇਖੋ ਜੀ, ਭੁੱਖ 'ਚ ਸਾਰੇ ਬੇਜ਼ਬਾਨ ਵੀ ਤੰਗ ਨੇ, ਕਬੂਤਰ ਜਦੀ ਆ ਗਏ ਰੋਟੀ ਖਾਣ, ਕਿਉਂਕਿ ਸਭ 'ਤੇ ਵਕਤ ਪਾ ਦਿੰਦਾ ਹੈ ਪਰਮਾਤਮਾ, ਇਕੱਲਾ ਇਨਸਾਨਾਂ 'ਤੇ ਨਹੀਂ, ਜੀਵ ਜੰਤੂਆਂ ਨੂੰ ਵੀ ਇੱਕ ਟਾਈਮ ਆਪਣਾ ਢਿੱਡ ਭਰਨਾ ਔਖਾ ਹੋ ਜਾਂਦਾ ਹੈ। ਅਤੇ ਇਹ ਕੈਰੀ ਦੀ ਦੇਖੋ ਬਰਬਾਦੀ ਕਿੰਨੀ ਹੋਈ। ਮੇਰਾ ਜੋ ਨਿੰਮ ਕਿੰਨਾ ਸੋਹਣਾ ਹੋ ਰਿਹਾ, ਸਾਰਾ ਟੇਢਾ ਝੁਕ ਗਿਆ ਇੱਕ ਸਾਈਡ। ਚਲੋ, ਤੇ ਇਹ ਸੀ ਅੱਜ ਦੀ ਵੀਡੀਓ, ਸਾਰਾ ਅੰਬਾਲਾ ਡੁੱਬਿਆ ਹੋਇਆ, ਜਿਹਦੇ 'ਚ ਅਸੀਂ ਵੀ ਡੁੱਬਣੇ ਵਾਲੇ ਤਿਆਰ ਹਾਂ। ਤੇ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਜੀ ਬਾਏ ਬਾਏ।